ਕੈਂਪ ਵਿੱਚ ਲਾਭਪਾਤਰੀਆਂ ਨੂੰ ਬਹੁਤ ਵੱਡਾ ਲਾਭ ਮਿਲਿਆ ਜੀ।
ਅੱਜ ਵਿਧਾਨ ਸਭਾ ਨਾਭਾ ਦੇ ਪਿੰਡ ਮੱਲੇਵਾਲ ਦੇ ਵਿੱਚ ਇੱਕ ਤਾਂ ਜਨ ਸੁਵਿਧਾ ਕੈਂਪ, ਜਿੱਥੇ ਚਾਲੀ ਦੇ ਆਸ-ਪਾਸ ਜਿਹੜੇ ਕੰਮ ਨੇ ਉਹਦੇ ਸੰਬੰਧਿਤ ਇੱਕ ਛੱਤ ਦੇ ਥੱਲੇ ਸਾਰੇ ਅਫਸਰ ਸਾਹਿਬਾਨ ਆਏ ਨੇ, ਜਿਹਦੇ ਵਿੱਚ ਐਸਡੀਐਮ ਨਾਭਾ, ਤਹਿਸੀਲਦਾਰ ਸਾਹਿਬ, ਵੀਡੀਓ ਮੈਡਮ ਔਰ ਮੈਂ ਖੁਦ ਇੱਥੇ ਹਾਜ਼ਰ ਸੀਗਾ। ਸਾਰਾ ਕੈਂਪ ਚੱਲ ਰਿਹਾ ਜੀ, ਬਹੁਤ ਵੱਡਾ ਇਕੱਠ ਹੋਇਆ ਹੈ ਔਰ ਇਹਦੇ ਦਰਮਿਆਨ ਹੀ ਅਸੀਂ ਇੱਕ ਸੌ ਚੁਰੰਜਾ ਲਾਭਪਾਤਰੀ ਜਿਹੜੇ ਵਿਧਾਨ ਸਭਾ ਨਾਭਾ ਦੇ ਵਿੱਚੋਂ ਨੇ ਤੇ ਉਹਨਾਂ ਨੂੰ ਅਸੀਂ ਜਿਹੜੇ ਆ ਜੀ ਕੱਚੇ ਘਰਾਂ ਦੇ ਪੈਸੇ ਜਿਹੜੇ ਆ ਉਹਦੀ ਸੈਂਕਸ਼ਨ ਲੈਟਰ ਜਿਹੜੀ ਹੈ ਜਾਰੀ ਕੀਤੀ ਹੈ। ਇੱਕ ਸੌ ਚੁਰੰਜਾ ਪਰਿਵਾਰ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਦੋ ਕਰੋੜ ਉਨੱਤੀ ਲੱਖ ਬਿਆਲੀ ਹਜ਼ਾਰ ਨੌ ਸੌ ਵੀਹ ਰੁਪਏ ਜਿਹੜੀ ਮਾਲੀ ਮਦਦ ਜਿਹੜੀ ਹੈ ਜੀ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਜ਼ਰੀਏ ਭੇਜੀ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰਾਂ ਦਾ ਜੀ। ਪਰ ਜਿਹੜੇ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਜਿਨ੍ਹਾਂ ਦੇ ਹਜੇ ਅਪਲਾਈ ਨਹੀਂ ਕੀਤੇ ਜਾਂ ਸਲਾਹ 'ਚ ਨੇ ਜਾਂ ਇੱਕ ਦੂਜੇ ਦੀ ਗੱਲਾਂ 'ਚ ਆ ਕੇ ਟਾਈਮ ਖਰਾਬ ਕਰਦੇ ਆ ਕਿ ਇੱਧਰ ਨੂੰ ਭੱਜ ਇੱਧਰ ਨੂੰ ਭੱਜ, ਜਨ ਸੁਵਿਧਾ ਕੈਂਪ ਲੱਗਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਡਾਕੂਮੈਂਟ ਸਾਰੇ ਲੈ
ਪਹੁੰਚੋ, ਕਿੰਨਾ ਕੁ ਲਾਭ ਮਿਲੇਗਾ ਲਾਭਪਾਤਰੀਆਂ ਨੂੰ?
ਅੱਜ ਦੇਖੋ ਇੱਕ ਸੌ ਤਰਵੰਜਾ ਚੁਰੰਜਾ ਪਰਿਵਾਰਾਂ ਨੂੰ ਸੈਂਕਸ਼ਨ ਲੈਟਰ ਵੰਡੇ ਨੇ ਤੇ ਸਿੱਧੀ ਡਾਇਰੈਕਟ ਉਹਨਾਂ ਦੇ ਖਾਤੇ ਦੇ ਵਿੱਚ ਰਾਸ਼ੀ ਆਏਗੀ ਕੱਚੇ ਤੋਂ ਪੱਚੇ ਪੱਕੇ ਮਕਾਨ ਬਣਾਉਣ ਦੀ। ਬਾਕੀ ਸਾਰੇ ਮਹਿਕਮਿਆਂ ਦੇ ਜਿਹੜੇ ਅਫਸਰ ਕਰਮਚਾਰੀ ਉਹਨਾਂ ਨੇ ਸਟਾਲਾਂ ਲਗਾਈਆਂ ਹੈਗੀਆਂ ਤੇ ਤੁਸੀਂ ਦੇਖ ਹੀ ਸਕਦੇ ਹੋ ਲੋਕ ਕਿੰਨੇ ਕਿੰਨਾ ਲਾਭ ਉਠਾਇਆ, ਕਿਉਂਕਿ ਸਾਰੇ ਜਿਹੜੇ ਵਿਅਕਤੀ ਨੇ, ਸਾਰੇ ਪਰਿਵਾਰ ਕਈ ਵਾਰੀ ਉਹਨਾਂ ਨੂੰ ਨਾਭਾ ਜਾਂ ਪਟਿਆਲਾ ਜਾਣ ਵਿੱਚ ਤਾਂ ਅੱਜ ਸਰਕਾਰ ਦੇ ਜਿਹੜੇ ਸਾਰੇ ਮਹਿਕਮੇ ਨੇ ਉਹਨਾਂ ਦੇ ਦੁਆਰ ਆਏ ਨੇ ਤੇ ਬਹੁਤ ਸਾਰੀਆਂ ਸਕੀਮਾਂ ਦੇ ਉਹਨਾਂ ਨੇ ਲਾਭ ਲਾਭ ਉਠਾਇਆ ਹੈਗਾ। ਤੇ ਇਸ ਤੋਂ ਪਹਿਲਾਂ ਏਡੀ ਸਾਹਿਬ ਆ ਕੇ ਗਏ ਨੇ, ਬੀਡੀਓ ਸਾਹਿਬ ਨੇ, ਐਮਐਲਏ ਸਾਹਿਬ ਨੇ ਤੇ ਮੈਂ ਖੁਦ ਵੀ, ਤਹਿਸੀਲਦਾਰ ਸਾਹਿਬ ਵੀ ਆਏ ਨੇ ਤੇ ਬਹੁਤ ਸਾਰੇ ਲੋਕਾਂ ਨੇ ਸਕੀਮਾਂ ਦਾ ਲਾਭ ਉਠਾਇਆ।
ਕੱਚੇ ਮਕਾਨ ਕਿੰਨੇ?
ਸਾਡਾ ਭੋਜੋ ਮਾਜਰੀ ਪਿੰਡ ਆ ਜੀ, ਅਮਰਜੀਤ ਮੇਰਾ ਨਾਮ ਆ ਜੀ। ਸਾਡੇ ਬਹੁਤ ਹਾਲਾਤ ਖਰਾਬ ਸੀ, ਸਾਡਾ ਘਰ ਜਮੀ ਟੁੱਟਿਆ ਡਿੱਗਿਆ ਪਿਆ ਸੀ, ਇੱਟ ਬਾਲਾ ਸੀ, ਬਾਲੇ ਡਿੱਗਦੇ ਪਏ ਸੀ, ਟੁੱਟਿਆ ਪਿਆ ਸੀ ਜਮੀ। ਤੇ ਬਹੁਤ ਸਰਕਾਰ ਦਾ ਧੰਨਵਾਦ ਆ ਸਾਡੀ, ਜਿਨ੍ਹਾਂ ਨੇ ਮਦਦ ਕੀਤੀ ਆ, ਉਹਨਾਂ ਦਾ ਬਹੁਤਾ ਬਹੁਤਾ ਧੰਨਵਾਦ ਆ। ਅਮਰਜੀਤ ਕੌਰ।
ਅੱਜ ਕੀ ਕਾਹਦਾ ਚੈੱਕ ਮਿਲਿਆ ਤੁਹਾਨੂੰ?
ਕੱਚੇ ਘਰਾਂ ਦਾ ਮਿਲਿਆ ਜੀ।
ਅੱਛਾ, ਕੀ ਹੋਇਆ ਸੀ ਤੁਹਾਡੇ ਮਕਾਨ ਨੂੰ?
ਸਾਡਾ ਜੀ ਢੇਹਾ ਪਿਆ ਸੀ, ਇੱਟ ਬਾਲਾ ਸੀ, ਬਹੁਤ ਹਾਲਾਤ ਮਾੜੇ ਸੀ ਸਾਡੇ, ਬਾਹਲਾ ਕੰਮ ਖਰਾਬ ਸੀ ਸਾਡਾ। ਧੰਨਵਾਦ ਹੈ ਸਰਕਾਰ ਦਾ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ। ਸਾਡਾ ਬਹੁਤ ਬੁਰਾ ਹਾਲ ਸੀ ਜੀ।
ਕੀ ਕਿੰਨੇ ਕੁ ਪਰੇਸ਼ਾਨੀ ਤੁਹਾਨੂੰ?
ਬਹੁਤ ਜ਼ਿਆਦਾ ਸੀ ਜੀ ਪਰੇਸ਼ਾਨੀ ਸਾਨੂੰ, ਇੱਟ ਬਾਲਾ ਸੀ ਜੀ, ਬਾਲੇ ਟੁੱਟੇ ਪਏ ਸੀ ਜੀ ਸਾਡੇ।
ਕੀ ਕਹਿਣਾ ਚਾਹੁੰਦੇ ਹੋ ਜੀ?
ਆਪਣੇ ਨੂੰ ਛੱਤ ਤਾਂ ਚੋਂਦੀ ਜਾਂਦੀ ਆ, ਉਹ ਢਾਹ ਕੇ ਲੈਂਟਰ ਪਾਉਣਾ ਇੱਥੇ ਆਪਾਂ ਨੇ। ਹਾਂ, ਕੱਚੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਛੱਤ ਬਦਲਣੀ ਜੀ, ਉਹ ਛੱਤ ਚੁੰਦੀ ਹੈ।
ਅੱਛਾ।
ਹਾਂ।
ਧੰਨਵਾਦ ਵੀਰ ਜੀ ਜਿਨ੍ਹਾਂ ਨੇ ਸਾਨੂੰ ਇਹ ਚੈੱਕ ਦਿੱਤਾਗਾ। ਅਸੀਂ ਅਸੀਂ ਭੋਜੋ ਮਾਜਰੀ ਤੋਂ, ਕੁਲਦੀਪ ਕੌਰ ਮੇਰਾ ਨਾਮ ਆ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਘਰ ਸਾਡਾ ਮੀਂਹ ਦੇ ਵਿੱਚ, ਘਰ ਦੇ ਵਿੱਚ ਮੀਂਹ ਦੇ ਵਿੱਚ ਘਰ ਚੋਂਦਾ ਜੀ, ਅਸੀਂ ਨੇ ਘਰ ਪਾਉਣਾ। ਹਾਂਜੀ।